ਕਈ ਵਾਰ ਨਾ ਬਹੁਤ ਹੀ ਸ਼ਾਂਤ ਦਿਸਣ ਵਾਲੀਆਂ ਥਾਵਾਂ ਤੇ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ ਜਿਹੜੀਆਂ ਸਭ ਨੂੰ ਹਿਲਾ ਕੇ ਰੱਖ ਦਿੰਦੀਆਂ ਨੇ। ਅਮਰੀਕਾ ਦੇ ਜਾਰਜੀਆ ਸੂਬੇ 'ਚ ਕੁਝ ਐਸਾ ਹੀ ਹੋਇਆ। ਇੱਕ ਭਾਰਤੀ ਮੂਲ ਦੇ ਪਰਿਵਾਰ ਨਾਲ ਇੱਕ ਦਿਲ ਕੰਬਾਊ ਹਾਦਸਾ ਵਾਪਰਿਆ। ਚਲੋ, ਅੱਜ ਇਸ ਪੂਰੀ ਘਟਨਾ ਦੀ ਤਹਿ ਤੱਕ ਚੱਲਦੇ ਹਾਂ।
ਤਾਂ ਗੱਲ ਸ਼ੁਰੂ ਕਿੱਥੋਂ ਹੋਈ? ਇੱਕ ਪਰਿਵਾਰਿਕ ਝਗੜੇ ਤੋਂ। ਹੁਣ ਦੇਖੋ, ਝਗੜੇ ਤਾਂ ਹਰ ਘਰ ਵਿੱਚ ਹੁੰਦੇ ਨੇ, ਛੋਟੇ-ਮੋਟੇ ਹੈ ਨਾ, ਪਰ ਇੱਥੇ ਇੱਥੇ ਗੱਲ ਇੰਨੀ ਵੱਧ ਗਈ, ਇੰਨੀ ਹੱਦੋਂ ਟੱਪ ਗਈ ਕਿ ਕਈ ਜਾਨਾਂ ਚਲੀਆਂ ਗਈਆਂ ਤੇ ਪਿੱਛੇ ਰਹਿ ਗਈ ਸਿਰਫ ਤਬਾਹੀ।
ਤੇ ਨਤੀਜਾ ਬਹੁਤ ਬਹੁਤ ਹੀ ਭਿਆਨਕ। ਇੱਕ ਦੋ ਨਹੀਂ, ਪੂਰੇ ਚਾਰ ਲੋਕ, ਚਾਰ ਜਾਨਾਂ ਇੱਕੋ ਰਾਤ ਵਿੱਚ ਖਤਮ ਹੋ ਗਈਆਂ। ਇਹ ਸਿਰਫ ਇੱਕ ਪਰਿਵਾਰ ਦਾ ਨੁਕਸਾਨ ਨਹੀਂ ਸੀ, ਇਹ ਪੂਰੇ ਭਾਈਚਾਰੇ ਲਈ ਇੱਕ ਸਦਮਾ ਸੀ।
ਪਰ ਕਹਿੰਦੇ ਨੇ ਨਾ, ਹਰ ਹਨੇਰੇ ਵਿੱਚ ਕਿਤੇ ਨਾ ਕਿਤੇ ਰੋਸ਼ਨੀ ਦੀ ਇੱਕ ਕਿਰਨ ਹੁੰਦੀ ਹੈ। ਇਸ ਪੂਰੀ ਤਰਾਸਦੀ ਦੇ ਵਿਚਕਾਰ ਵੀ ਇੱਕ ਕਹਾਣੀ ਹੈ ਹਿੰਮਤ ਦੀ, ਬਹਾਦਰੀ ਦੀ, ਤੇ ਇਹ ਕਹਾਣੀ ਹੈ ਉਹਨਾਂ ਬੱਚਿਆਂ ਦੀ ਜਿਨ੍ਹਾਂ ਨੇ ਆਪਣੀਆਂ ਅੱਖਾਂ ਨਾਲ ਉਹ ਸਭ ਕੁਝ ਦੇਖਿਆ ਪਰ ਹੌਸਲਾ ਨਹੀਂ ਛੱਡਿਆ।
ਜ਼ਰਾ ਸੋਚ ਕੇ ਦੇਖੋ, ਜਿਸ ਵੇਲੇ ਘਰ 'ਚ ਸਭ ਕੁਝ ਚੱਲ ਰਿਹਾ ਸੀ, ਉਸੇ ਛੱਤ ਥੱਲੇ ਤਿੰਨ ਬੱਚੇ ਵੀ ਮੌਜੂਦ ਸਨ। ਉਹ ਜਿਸ ਡਰ, ਜਿਸ ਖੌਫ ਦਾ ਸਾਹਮਣਾ ਕਰ ਰਹੇ ਹੋਣਗੇ, ਉਸ ਦਾ ਤਾਂ ਅਸੀਂ ਸਿਰਫ ਅੰਦਾਜ਼ਾ ਹੀ ਲਗਾ ਸਕਦੇ ਹਾਂ। ਇਹ ਸੋਚ ਕੇ ਰੂਹ ਕੰਬ ਜਾਂਦੀ ਹੈ।
ਪਰ ਦੇਖੋ ਨਾ ਬੱਚਿਆਂ ਦੀ ਸਮਝਦਾਰੀ। ਅਜਿਹੇ ਹਾਲਾਤਾਂ ਵਿੱਚ ਤਾਂ ਵੱਡੇ ਵੱਡਿਆਂ ਦੇ ਹੱਥ ਪੈਰ ਫੁੱਲ ਜਾਂਦੇ ਨੇ, ਪਰ ਉਹਨਾਂ ਨੇ ਕੀ ਕੀਤਾ? ਉਹ ਤਿੰਨੋਂ ਇਕੱਠੇ ਇੱਕ ਅਲਮਾਰੀ ਵਿੱਚ ਲੁਕ ਗਏ ਤੇ ਉੱਥੋਂ ਹੀ ਹਿੰਮਤ ਕਰਕੇ ਨੌਂ ਇੱਕ ਇੱਕ ਤੇ ਫੋਨ ਕੀਤਾ। ਉਹੀ ਇੱਕ ਫੋਨ ਕਾਲ ਸੀ ਜਿਸ ਨੇ ਪੁਲਿਸ ਨੂੰ ਸਹੀ ਵੇਲੇ ਤੇ ਸਹੀ ਜਗ੍ਹਾ ਪਹੁੰਚਾ ਦਿੱਤਾ।
ਜਿਵੇਂ ਹੀ ਉਹ ਨੌਂ ਇੱਕ ਇੱਕ ਕਾਲ ਆਈ, ਪੁਲਿਸ ਤੁਰੰਤ ਐਕਸ਼ਨ ਵਿੱਚ ਆ ਗਈ। ਹੁਣ ਉਹਨਾਂ ਦਾ ਸਿਰਫ ਇੱਕੋ ਇੱਕ ਮਕਸਦ ਸੀ, ਸ਼ੱਕੀ ਨੂੰ ਜਲਦੀ ਤੋਂ ਜਲਦੀ ਫੜਨਾ। ਤੇ ਇਸੇ ਦੇ ਨਾਲ ਸ਼ੁਰੂ ਹੋਈ ਨੇੜੇ ਦੇ ਜੰਗਲ ਵਿੱਚ ਇੱਕ ਵੱਡੀ ਤਲਾਸ਼ੀ ਮੁਹਿੰਮ।
ਤੇ ਪੁਲਿਸ ਦੀ ਕਾਰਵਾਈ ਵਾਕਈ ਬਹੁਤ ਤੇਜ਼ ਸੀ। ਦੇਖੋ, ਸਵੇਰੇ ਢਾਈ ਵਜੇ ਪੁਲਿਸ ਮੌਕੇ ਤੇ ਪਹੁੰਚਦੀ ਹੈ। ਕੁਝ ਹੀ ਮਿੰਟਾਂ 'ਚ ਕੇ ਨੌਂ ਯੂਨਿਟ, ਯਾਨੀ ਕਿ ਖੋਜੀ ਕੁੱਤਿਆਂ ਦੀ ਟੀਮ ਨੂੰ ਬੁਲਾ ਲਿਆ ਜਾਂਦਾ ਹੈ ਤੇ ਬਹੁਤੀ ਦੇਰ ਨਹੀਂ ਲੱਗੀ, ਥੋੜਾ ਹੀ ਚਿਰ ਬਾਅਦ ਸ਼ੱਕੀ ਨੂੰ ਨੇੜੇ ਦੇ ਜੰਗਲ 'ਚੋਂ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਜ਼ਿੰਦਗੀ ਇਸ ਘਟਨਾ ਨਾਲ ਜੁੜੀ ਹੋਈ ਸੀ। ਆਖਿਰ ਇਹ ਸਿਰਫ ਅੰਕੜੇ ਨਹੀਂ ਹਨ, ਇਹ ਅਸਲ ਇਨਸਾਨ ਸਨ, ਪੀੜਿਤ ਵੀ ਤੇ ਦੋਸ਼ੀ ਵੀ। ਆਓ ਜਾਣਦੇ ਹਾਂ ਕੌਣ ਸੀ ਇਸ ਦੁਖਾਂਤ ਦੇ ਪਿੱਛੇ।
ਪੁਲਿਸ ਨੇ ਜਿਸ ਵਿਅਕਤੀ ਤੇ ਦੋਸ਼ ਲਗਾਇਆ ਹੈ, ਉਸ ਦਾ ਨਾਂ ਹੈ ਵਿਜੇ ਕੁਮਾਰ, ਉਮਰ ਇਕਵੰਜਾ ਸਾਲ, ਤੇ ਜਿਨ੍ਹਾਂ ਦੀ ਜਾਨ ਗਈ ਉਹਨਾਂ ਵਿੱਚ ਉਸ ਦੀ ਆਪਣੀ ਪਤਨੀ ਤਰਤਾਲੀ ਸਾਲ ਦੀ ਮੀਮੂ ਡੋਗਰਾ ਸ਼ਾਮਿਲ ਸੀ। ਤੇ ਸਿਰਫ ਉਹੀ ਨਹੀਂ, ਨਾਲ ਹੀ ਤਿੰਨ ਹੋਰ ਲੋਕ ਵੀ ਸਨ, ਤੇਤੀ ਸਾਲਾ ਗੌਰਵ ਕੁਮਾਰ, ਸੈਂਤੀ ਸਾਲਾ ਨਿਧੀ ਚੰਦਰ ਅਤੇ ਅਠੱਤੀ ਸਾਲਾ ਹਰੀਸ਼ ਚੰਦਰ।
ਅੱਛਾ, ਇੱਥੇ ਇੱਕ ਹੋਰ ਜ਼ਰੂਰੀ ਗੱਲ ਸਾਹਮਣੇ ਆਈ ਹੈ। ਇਹ ਜੋ ਝਗੜਾ ਸੀ, ਇਹ ਉਸ ਘਰ ਵਿੱਚ ਸ਼ੁਰੂ ਨਹੀਂ ਹੋਇਆ ਜਿੱਥੇ ਇਹ ਸਭ ਹੋਇਆ। ਨਹੀਂ, ਪਤਾ ਲੱਗਾ ਕਿ ਝਗੜਾ ਤਾਂ ਪਹਿਲਾਂ ਪਤੀ ਪਤਨੀ ਦੇ ਆਪਣੇ ਅਟਲਾਂਟਾ ਵਾਲੇ ਘਰ 'ਚ ਸ਼ੁਰੂ ਹੋਇਆ ਸੀ। ਉੱਥੋਂ ਗੱਲ ਵਿਗੜਦੀ ਗਈ ਤੇ ਇਸ ਭਿਆਨਕ ਮੋੜ ਤੇ ਆ ਕੇ ਖਤਮ ਹੋਈ।
ਤਾਂ ਹੁਣ ਕਾਨੂੰਨ ਆਪਣਾ ਕੰਮ ਕਰ ਰਿਹਾ ਹੈ। ਸ਼ੱਕੀ ਤੇ ਬਹੁਤ ਗੰਭੀਰ ਦੋਸ਼ ਲਗਾਏ ਗਏ ਨੇ, ਇੱਕ ਤਾਂ ਕਤਲ ਦਾ ਤੇ ਦੂਜਾ ਬੱਚਿਆਂ ਨਾਲ ਬੇਰਹਿਮੀ ਦਾ। ਇਹ ਦੂਜਾ ਦੋਸ਼ ਇਸ ਕੇਸ ਨੂੰ ਹੋਰ ਵੀ ਜ਼ਿਆਦਾ ਗੰਭੀਰ ਬਣਾ ਦਿੰਦਾ ਹੈ।
ਦੇਖੋ, ਜਦੋਂ ਅਜਿਹਾ ਕੁਝ ਹੁੰਦਾ ਹੈ ਨਾ, ਤਾਂ ਦਰਦ ਸਿਰਫ ਇੱਕ ਘਰ ਦੀਆਂ ਕੰਧਾਂ ਤੱਕ ਨਹੀਂ ਰਹਿੰਦਾ, ਇਹ ਪੂਰੇ ਭਾਈਚਾਰੇ ਵਿੱਚ ਫੈਲ ਜਾਂਦਾ ਹੈ, ਸਭ ਨੂੰ ਝੰਜੋੜ ਕੇ ਰੱਖ ਦਿੰਦਾ ਹੈ। ਤਾਂ ਫਿਰ ਇਸ ਘਟਨਾ ਤੋਂ ਬਾਅਦ ਭਾਈਚਾਰੇ ਤੇ ਅਧਿਕਾਰੀਆਂ ਦਾ ਕੀ ਕਹਿਣਾ ਸੀ?
ਅਟਲਾਂਟਾ ਵਿੱਚ ਜੋ ਭਾਰਤ ਦਾ ਕੌਂਸੂਲੇਟ ਜਨਰਲ ਦਫ਼ਤਰ ਹੈ, ਉਹਨਾਂ ਵੱਲੋਂ ਵੀ ਬਿਆਨ ਆਇਆ। ਉਹਨਾਂ ਨੇ ਇਸ ਘਟਨਾ ਤੇ ਗਹਿਰਾ ਦੁੱਖ ਪ੍ਰਗਟ ਕੀਤਾ ਤੇ ਕਿਹਾ ਕਿ ਉਹ ਮ੍ਰਿਤਕਾਂ ਦੇ ਪਰਿਵਾਰ ਨਾਲ ਲਗਾਤਾਰ ਸੰਪਰਕ ਵਿੱਚ ਨੇ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦੇ ਰਹੇ ਨੇ। ਇਸ ਪੂਰੇ ਦੁਖਾਂਤ 'ਚ ਸਭ ਤੋਂ ਵੱਡਾ ਸਵਾਲ ਉਹਨਾਂ ਬੱਚਿਆਂ ਦਾ ਸੀ। ਤਾਂ ਇੱਕ ਰਾਹਤ ਵਾਲੀ ਗੱਲ ਇਹ ਹੈ ਕਿ ਉਹ ਤਿੰਨੋਂ ਬੱਚੇ ਬਿਲਕੁਲ ਸੁਰੱਖਿਅਤ ਨੇ। ਉਹਨਾਂ ਨੂੰ ਇੱਕ ਪਰਿਵਾਰਿਕ ਮੈਂਬਰ ਦੀ ਦੇਖਰੇਖ ਵਿੱਚ ਰੱਖਿਆ ਗਿਆ ਹੈ ਤਾਂ ਜੋ ਉਹਨਾਂ ਦਾ ਆਉਣ ਵਾਲਾ ਕੱਲ੍ਹ ਸੁਰੱਖਿਅਤ ਹੋ ਸਕੇ।
ਅੰਤ ਵਿੱਚ ਇਹ ਘਟਨਾ ਇੱਕ ਬਹੁਤ ਵੱਡਾ ਸਵਾਲ ਛੱਡ ਜਾਂਦੀ ਹੈ। ਕਿਵੇਂ ਇੱਕ ਛੋਟਾ ਜਿਹਾ ਝਗੜਾ ਇੰਨਾ ਵੱਡਾ, ਇੰਨਾ ਵਿਨਾਸ਼ਕਾਰੀ ਰੂਪ ਲੈ ਸਕਦਾ ਹੈ? ਤੇ ਇਸ ਤੋਂ ਵੀ ਵੱਡਾ ਸਵਾਲ ਕਿ ਇੰਨੇ ਵੱਡੇ, ਇੰਨੇ ਡੂੰਘੇ ਜ਼ਖਮ ਤੋਂ ਬਾਅਦ ਕੋਈ ਭਾਈਚਾਰਾ, ਕੋਈ ਪਰਿਵਾਰ ਮੁੜ ਕੇ ਕਿਵੇਂ ਉੱਭਰਦਾ ਹੈ? ਇਹ ਸਵਾਲ ਸੋਚਣ ਵਾਲਾ ਹੈ।